ਪਾਤਸ਼ਾਹ ਨੇ ਉਦਾਹਰਨ ਦਿੱਤੀ, ਇੱਕ ਜਗ੍ਹਾ ਉੱਤੇ ਇੱਕ ਤਲਾਬ ਪਾਣੀ ਦਾ ਭਰਿਆ, ਉਹਦੇ ਵਿੱਚੋਂ ਸੋਹਣੇ ਸੋਹਣੇ ਸੁਨਹਿਰੀ ਤੇ ਚਿੱਟੇ ਰੰਗ ਦੇ ਫੁੱਲ ਖਿੜੇ ਹੋਏ ਕਮਲ ਦੇ, ਬੜਾ ਸੋਹਣਾ ਲੱਗ ਰਿਹਾ ਸੀ। ਥੋੜੇ ਦਿਨਾਂ ਬਾਅਦ ਜਦੋਂ ਉੱਥੋਂ ਗੁਜ਼ਰੇ, ਉਹ ਕਮਲ ਦੇ ਫੁੱਲ ਸੁੱਕ ਕੇ ਸੜ ਗਏ। ਆਲੇ ਦੁਆਲੇ ਦੇ ਫੁੱਲ ਬੂਟੇ ਹਰਿਆਵਲ ਸੜ ਗਈ, ਬਿਲਕੁਲ ਸੁੱਕ ਸੜ ਗਿਆ ਉਹ ਤਲਾਬ। ਉਹਦੇ ਵਿੱਚੋਂ ਪਾਣੀ ਤੋਂ ਬਦਬੂ ਆਉਣੀ ਸ਼ੁਰੂ ਹੋ ਗਈ। ਕਦੇ ਉਹ ਪਾਣੀ ਨਿਰਮਲ ਸੀ, ਸਵੱਛ ਸੀ, ਸੋਹਣੇ ਫੁੱਲ ਬੂਟੇ ਖੁਸ਼ਬੂ ਆ ਰਹੀ ਸੀ, ਹੁਣ ਉਹ ਚੋਂ ਬਦਬੂ ਆ ਰਹੀ, ਸੁੱਕ ਸੜ ਗਿਆ। ਉਹਦੇ ਕੰਢੇ ਤੇ ਖਲੋ ਕੇ ਪੁੱਛਿਆ, ਭਾਈ ਉਹ ਥੋੜੇ ਦਿਨ ਪਹਿਲਾਂ ਹਰਿਆਵਲ ਸੀ, ਫੁੱਲ ਬੂਟੇ ਖੁਸ਼ਬੂ ਸੀ, ਹੁਣ ਥੋੜੇ ਦਿਨਾਂ ਬਾਅਦ ਮੈਂ ਆਇਆ ਤੇ ਸੁੱਕ ਸੜ ਕਿਉਂ ਗਿਆ? ਉਸ ਤਲਾਬ ਦਾ ਜਵਾਬ ਪਤਾ ਕੀ ਸੀ? ਜਦੋਂ ਥੋੜੇ ਦਿਨ ਪਹਿਲਾਂ ਆਏ ਸੀ ਮੈਂ ਸਫ਼ਰ ਵਿੱਚ ਸੀ, ਹੁਣ ਮੈਂ ਸਫ਼ਰ ਕਰਕੇ ਰੁਕ ਗਿਆ। ਕਿਉਂ? ਉਹਦੇ ਵਿੱਚੋਂ ਪਾਣੀ ਲੰਘ ਰਿਹਾ ਸੀ, ਪਾਣੀ ਵਗ ਰਿਹਾ ਸੀ, ਪਾਣੀ ਨਾਲ ਭਰਿਆ ਹੋਣ ਕਰਕੇ ਹਰਿਆ ਭਰਿਆ ਸੀ। ਪਾਣੀ ਅੱਗੇ ਤਲਾਬ ਵਿੱਚੋਂ ਅੱਗੇ ਜਾ ਰਿਹਾ ਸੀ, ਪਾਣੀ ਪਿੱਛੋਂ ਆ ਰਿਹਾ ਸੀ, ਤਲਾਬ ਵਿੱਚੋਂ ਅੱਗੇ ਲੰਘ ਰਿਹਾ ਸੀ। ਕਹਿੰਦੇ ਫਿਰ ਉਹ ਹਰਿਆ ਭਰਿਆ ਸੀ, ਉਸ ਪਾਣੀ ਚੋਂ ਬਦਬੂ ਨਹੀਂ ਸੀ, ਉਹਦੇ ਕੰਢੇ ਤੇ ਉੱਗੇ ਹੋਏ ਫੁੱਲ ਖੁਸ਼ਬੂਦਾਰ ਸੀ। ਪਾਣੀ ਪਿੱਛੋਂ ਆਉਣਾ ਬੰਦ ਹੋ ਗਿਆ, ਤਲਾਬ ਦਾ ਪਾਣੀ ਸੁੱਕ ਗਿਆ। ਜਦੋਂ ਉਹ ਸੁੱਕਣਾ ਸ਼ੁਰੂ ਹੋਇਆ, ਸਿਰਫ ਪਾਣੀ ਸੁੱਕਣ ਕਰਕੇ ਉਹਦੀ ਹਰਿਆਵਲ ਖਤਮ ਹੋ ਗਈ। ਪਾਣੀ ਸੁੱਕਣ ਕਰਕੇ ਫੁੱਲਾਂ ਦੀ ਖੁਸ਼ਬੂ ਬਦਬੂ ਚ ਬਦਲ ਗਈ। ਪਾਣੀ ਸੁੱਕਣ ਕਰਕੇ ਉਹ ਫੁੱਲ ਸੁੱਕ ਸੜ ਗਏ। ਏਦਾਂ ਭਾਈ ਯਾਦ ਰੱਖੀ, ਦਾਤੇ ਦੀਆਂ ਦਾਤਾਂ ਲੈ ਕੇ ਤੈਨੂੰ ਦਾਤਾ ਯਾਦ ਹੈ, ਤੇਰੀ ਸੁਰਤੀ ਸ਼ਬਦ ਦੇ ਸਫ਼ਰ ਵਿੱਚ ਹੈ, ਤੇਰੇ ਕੋਲੋਂ ਸ਼ੁਭ ਗੁਣਾਂ ਦੀ ਖੁਸ਼ਬੂ ਆਉਂਦੀ ਰਹੇਗੀ। ਜੇ ਤੂੰ ਦਾਤੇ ਨੂੰ ਭੁੱਲ ਗਿਆ, ਸੰਸਾਰ ਵਿੱਚ ਰੁਕਣ ਕਰਕੇ ਸੁੱਕ ਸੜ ਜਾਣਾ, ਇੱਕ ਦਿਨ ਇਹ ਮਿੱਠੀਆਂ ਦਾਤਾਂ ਤੈਨੂੰ ਕੌੜੀਆਂ ਲੱਗਣ ਲੱਗ ਪੈਣਗੀਆਂ। ਇੱਕ ਦਿਨ ਇਹ ਮਿੱਠੀਆਂ ਦਾਤਾਂ ਕੌੜੀਆਂ ਹੋ ਜਾਣਗੀਆਂ। ਕਿਉਂ? ਭਾਈ ਤੂੰ ਸਫ਼ਰ ਛੱਡ ਦਿੱਤਾ, ਦਾਤਾਂ ਦੇਣ ਵਾਲੇ ਦਾਤੇ ਨੂੰ ਭੁਲਾ ਦਿੱਤਾ, ਪਦਾਰਥ ਦੇਣ ਵਾਲੇ ਪੁੱਤਰ ਧੀਆਂ ਦੇਣ ਵਾਲੇ ਪਰਮਾਤਮਾ ਨੂੰ ਵਿਸਾਰ ਦਿੱਤਾ, ਇਸ ਲਈ ਸਭ ਕੁਝ ਹੁਣ ਦੁੱਖ ਦਾ ਹੀ ਹੋਣ ਲੱਗ। ਇਹਨੂੰ ਮਹਾਰਾਜ ਨੇ ਉਦਾਹਰਨ ਦੇ ਕੇ ਉਹ ਤਲਾਬ ਦੀ ਕਿਹਾ। ਸ਼ਬਦ ਇੱਥੋਂ ਸ਼ੁਰੂ ਹੋਣਾ, ਪੱਬਰ ਤੂੰ ਹਰੀਆਵਲਾ। ਇਹ ਤਲਾਬ ਤੂੰ ਬੜਾ ਹਰਿਆ ਭਰਿਆ ਸੀ, ਨਹੀਂ ਕੀ ਹੋਇਆ ਥੋੜੇ ਦਿਨਾਂ ਵਿੱਚ ਹੀ ਤੈਨੂੰ? ਪੱਬਰ ਤੂੰ ਹਰੀਆਵਲਾ ਕਮਲਾ ਕੰਚਨ ਵੰਨ। ਕਹਿੰਦੇ ਕਵਲ ਦੇ ਫੁੱਲ ਕੰਚਨ ਸੋਨੇ ਵਰਗੇ ਚਮਕ ਰਹੇ ਸੀ, ਹੁਣ ਕੀ ਹੋ ਗਿਆ ਤੈਨੂੰ? ਪੱਬਰ ਤੂੰ ਹਰੀਆਵਲਾ ਕਵਲਾ ਕੰਚਨ ਵੰਨ, ਕੈ ਦੋਖੜੇ ਸੜਿਓ। ਕਿਹੜੇ ਕਾਰਨ ਤੋਂ ਸੜ ਗਏ? ਕੈ ਦੋਖੜੇ ਸੜਿਓ, ਕਾਲੀ ਹੋਈਆ ਦਿਉਹਰੀ, ਨਾਨਕ ਮੈਂ ਤਨ ਭੰਗ। ਹੁਣ ਜਵਾਬ ਕੀ ਮਿਲਿਆ? ਕਹਿੰਦੇ ਜਾਣਾ ਪਾਣੀ ਨਾਲ। ਪਹਿਲਾਂ ਪਾਣੀ ਆਉਂਦਾ ਸੀ, ਹੁਣ ਪਾਣੀ ਬੰਦ ਹੋ ਗਿਆ। ਮੈਂ ਸਫ਼ਰ ਵਿੱਚ ਸੀ, ਸਫ਼ਰ ਰੁਕ ਗਿਆ ਮੇਰਾ। ਜਾਣਾ ਪਾਣੀ ਨਾਲ ਜੈਸੇ ਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੜੈ ਚੜੈ ਚਵਗਣ ਬੰਨ। ਏਦਾਂ ਭਾਈ ਤੂੰ ਸ਼ਬਦ ਕਰਕੇ ਹਰਿਆ ਰਹਿਣਾ, ਸੰਸਾਰ ਪਦਾਰਥ ਪਰਿਵਾਰ ਪੁੱਤਰ ਧੀਆਂ ਵਿੱਚ ਰਹਿ, ਪਰ ਦੇਣ ਵਾਲੇ ਦਾਤੇ ਨੂੰ ਯਾਦ ਰੱਖ ਕੇ ਜਪ ਸਤਨਾਮ ਸ੍ਰੀ ਵਾਹਿਗੁਰੂ। ਤਨ ਕਰਕੇ ਰਹਿ ਪਰਿਵਾਰ ਵਿੱਚ, ਆਪਣੇ ਮਨ ਨੂੰ ਪੜ੍ਹਾਇਆ ਕਰ ਮਨਾ, ਉੱਠਦਿਆਂ ਬਹਿੰਦਿਆਂ ਖਾਂਦਿਆਂ ਪਹਿਨਦਿਆਂ ਸੰਸਾਰ 'ਚ ਵਿਚਰਦਿਆਂ ਇਸ ਮਨ ਨੂੰ ਪੜ੍ਹਾਵੇ ਜਪ ਮਨਾ ਸਤਨਾਮ ਸ੍ਰੀ ਵਾਹਿਗੁਰੂ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਫਿਰ ਕੀ ਹੋਏਗਾ? ਦੁੱਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਜਿਹੜਾ ਤੈਨੂੰ ਭੁਲੇਖਾ ਨਾ ਕੰਮ ਨਹੀਂ ਬਣਨੇ, ਕੰਮ ਨਹੀਂ ਬਣਨੇ, ਉਹਨੇ ਤੇਰਾ ਅੰਗੀਕਾਰ ਕਰਨਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨ। ਬਸ ਤੂੰ ਛੋਟਾ ਬਣ ਕੇ ਰਹਿ, ਤੇਰੇ ਸਾਰੇ ਕਾਰਜ ਉਹ ਸਵਾਰਨ ਦੀ ਸਮਰੱਥਾ ਰੱਖਦਾ। ਰਹਿ ਸੰਸਾਰ ਵਿੱਚ ਤਨ ਕਰਕੇ ਮਨ ਕਰਕੇ ਜਪ ਸਤਨਾਮ ਸ੍ਰੀ। ਜਦੋਂ ਤੁਸੀਂ ਅੰਦਰ ਭਾਉ ਪ੍ਰੇਮ ਪੈਦਾ ਹੋ ਜਾਏ, ਉਹ ਚੀਜ਼ ਭਾਰੀ ਨਹੀਂ ਲੱਗੇਗੀ। ਅੰਮ੍ਰਿਤ ਵੇਲੇ ਉੱਠਣ ਦਾ ਚਾਅ ਪੈਦਾ ਹੋ ਜਾਏ, ਤੁਹਾਨੂੰ ਔਖਾ ਹੀ ਨਹੀਂ ਲੱਗਣਾ। ਜੇ ਚਾਅ ਨਹੀਂ ਹੈ ਫਿਰ ਔਖਾ ਲੱਗੇਗਾ। ਉਹਦੇ ਵਾਸਤੇ ਗੁਰੂ ਕੋਲੋਂ ਮੰਗਣਾ ਪੈਂਦਾ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸਿੱਖਾ ਗੁਰੂ ਕੋਲੋਂ ਮੰਗ, ਤੇਰੇ ਅੰਦਰ ਚਾਉ ਪੈਦਾ ਹੋਇਆ। ਫਿਰ ਤੇਰੀ ਸੁਰਤੀ ਨੇ ਸਫ਼ਰ ਸ਼ੁਰੂ ਕਰਨਾ ਸ਼ਬਦ ਦੇ ਨਾਲ ਨਾਲ, ਵਾਹਿਗੁਰੂ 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 ਵਾਹਿਗੁਰੂ। ਫਿਰ ਜਿਹੜੀ ਚੀਜ਼ ਦਾ ਅਸਰ ਸੁਰਤ ਉੱਤੇ ਹੋਵੇ, ਡੈਫੀਨਿਟ ਉਹਦਾ ਅਸਰ ਸਰੀਰ ਉੱਤੇ ਹੁੰਦਾ। ਜਦੋਂ ਤੇਰੀ ਸੁਰਤ ਨੇ ਸਫ਼ਰ ਸ਼ੁਰੂ ਕਰਤਾ ਸ਼ਬਦ ਨਾਲ, ਤਾਂ ਫਿਰ ਉਹਦੇ ਉੱਤੇ ਸੰਸਾਰ ਦਾ ਅਸਰ ਘਟਣਾ ਸ਼ੁਰੂ ਹੋ ਜਾਣਾ, ਨਿਰੰਕਾਰ ਦੇ ਸ਼ਬਦ ਦਾ ਅਸਰ ਹੋਣ ਲੱਗ ਪੈਣਾ, ਸੰਸਾਰ ਦਾ ਅਸਰ ਘਟ ਜਾਏਗਾ, ਸੰਸਾਰ ਦੀ ਮੋਹ ਮਾਇਆ ਘਟ ਜਾਏਗੀ, ਸੰਸਾਰ ਵਿੱਚੋਂ ਲੋਭ ਵਿਕਾਰ ਘਟਣੇ ਸ਼ੁਰੂ ਹੋ ਜਾਣਗੇ, ਸੰਸਾਰ ਦੀ ਜਿਹੜੀ ਅਟੈਚਮੈਂਟ ਹੈ ਉਹ ਆਪਣੇ ਆਪ ਘਟਣ ਲੱਗ ਜਾਏਗੀ। ਫਿਰ ਤੁਹਾਡੀ ਇੰਨੀ ਅਟੈਚਮੈਂਟ ਨਹੀਂ ਰਹੇਗੀ, ਫਿਰ ਰਹੋਗੇ ਸੰਸਾਰ ਪਰਿਵਾਰ ਵਿੱਚ ਹੀ। ਪਰ ਪਾਤਸ਼ਾਹ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਨ। ਤੈਨੂੰ ਸੋਨਾ ਵੀ ਮਿੱਟੀ ਜਿਹਾ ਨਜ਼ਰ ਆਉਣਾ, ਤੇਰਾ ਮੋਹ ਨਹੀਂ ਰਹਿਣਾ ਉਹਦੇ ਨਾਲ, ਪਦਾਰਥਾਂ ਨਾਲ ਤੇਰਾ ਮੋਹ ਨਹੀਂ ਰਹੇਗਾ। ਕੋਈ ਤੇਰੀ ਵਡਿਆਈ ਕਰੇ ਤਾਂ ਵੀ ਕੋਈ ਅਸਰ ਨਹੀਂ ਹੋਣਾ, ਕੋਈ ਨਿੰਦਿਆ ਕਰਦੇ ਤਾਂ ਵੀ ਕੋਈ ਗੱਲ ਨਹੀਂ। ਇੱਥੇ ਸਾਧ ਸੰਗਤ ਲੋਕੀ ਵੀਹ ਵੀਹ ਸਾਲ ਬੋਲਦੇ ਨਹੀਂ ਦੂਜੇ ਨਾਲ, ਕਹਿੰਦੇ ਉਹਨੇ ਮੈਨੂੰ ਆਹ ਗੱਲ ਕਹੀ ਹੈ। ਅੱਛਾ, ਵੀਹ ਵੀਹ ਸਾਲ ਦੀਆਂ ਗੱਲਾਂ ਯਾਦ ਰੱਖੀਆਂ ਹੋਈਆਂ, ਵੀਹ ਵੀਹ ਸਾਲ ਦੀਆਂ।
ਉਹਨਾਂ ਗੱਲਾਂ ਕਰਕੇ ਰਿਸ਼ਤੇ ਵੀ ਨਿਭਾਉਣੇ ਔਖੇ ਹੋ ਰਹੇ ਨੇ। ਵੀਹ ਵੀਹ ਸਾਲ ਦੀਆਂ ਗੱਲਾਂ ਯਾਦ ਨੇ। ਮਾੜਾ ਜਿਹਾ ਝਗੜਾ ਹੋ ਜਾਏ, ਬੀਬੀ ਉਹ ਗੁੱਸਾ ਨਾ ਕਰਿਓ, ਬਜ਼ੁਰਗ ਵੀ ਹੋ ਜਾਏ ਨਾ ਸੱਸ, ਜੇ ਕਿਤੇ ਵੀਹ ਸਾਲ ਹੋ ਗਏ ਵਿਆਹ ਨੂੰ ਤਾਂ ਵੀ ਝਗੜਾ ਹੋ ਜਾਏ ਤਾਂ ਵੀ ਸੁਣਾ ਦੇਣੀ ਆ, ਲੈ ਤੂੰ ਤਾਂ ਵੀਹ ਸਾਲ ਪਹਿਲਾਂ ਜਦ ਮੈਂ ਵਿਆਹੀ ਆਈ ਉਦੋਂ ਵੀ ਮੇਰਾ ਸਗਨ ਨਹੀਂ ਕੀਤਾ, ਉਦੋਂ ਦੀ ਮੇਰੀ ਲਹੂ ਪਿੰਨੀ। ਉਹ ਸਾਧ ਸੰਗਤ ਵੀਹ ਵੀਹ ਸਾਲ ਦੀਆਂ ਗੱਲਾਂ ਯਾਦ ਹੈ। ਤੂੰ ਮੈਨੂੰ ਆਹ ਕਿਹਾ ਸੀ, ਮੈਂ ਤੈਨੂੰ ਆਹ ਕਿਹਾ ਸੀ। ਤਾਈਓ ਲੋਕ ਦੁਖੀ ਨੇ। ਰੋਜ਼ ਨਿਤਨੇਮ ਸਿਮਰਨ ਦਾ ਮਤਲਬ ਹੀ ਇਹ ਹੈ, ਤੁਹਾਡੀ ਸੁਰਤ ਸ਼ਬਦ ਦੇ ਸਫ਼ਰ ਤੇ ਤੁਰ ਪਏ, ਤੁਹਾਨੂੰ ਸੰਸਾਰ ਭੁੱਲਣ ਲੱਗ ਜਾਏਗਾ। ਜਦੋਂ ਸੁਰਤੀ ਸ਼ਬਦ ਦੇ ਸਫ਼ਰ ਉੱਤੇ ਤੁਰ ਪੈ ਗਈ ਨਾ, ਸੰਸਾਰ ਭੁੱਲਣਾ ਸ਼ੁਰੂ ਹੋ ਜਾਣਾ। ਤੁਹਾਨੂੰ ਕਿਸੇ ਨੇ ਕੀ ਕਿਹਾ ਯਾਦ ਹੀ ਨਹੀਂ ਰਹਿਣਾ। ਤੁਹਾਨੂੰ ਕਿਸੇ ਨੇ ਮਾੜਾ ਸ਼ਬਦ ਕਿਹਾ ਤਾਂ ਵੀ ਯਾਦ ਨਹੀਂ। ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦਿਓ ਹੈ ਧਾਰ। ਜੇ ਕਿਸੇ ਨੂੰ ਗੱਲਾਂ ਭੁੱਲ ਨਹੀਂ ਰਹੀਆਂ, ਸਮਝੋ ਰੋਗੀ ਹੋ। ਜੇ ਗੱਲਾਂ ਯਾਦ ਨੇ, ਉਹਨੇ ਮੈਨੂੰ ਆਹ ਕਿਹਾ, ਉਹਨੇ ਮੈਨੂੰ ਆਹ ਕਿਹਾ, ਉਹਨੇ ਮੈਨੂੰ ਆਹ ਕਿਹਾ, ਤਾਂ ਸਮਝੋ ਅਜੇ ਰੋਗ ਵਿੱਚ ਆ। ਫਿਰ ਤੰਦਰੁਸਤ ਹੋਣ ਲਈ ਕੋਈ ਤਰੀਕਾ ਹੈ ਭਾਈ, ਰੋਜ਼ ਜਪ ਸਤਨਾਮ ਸ੍ਰੀ ਵਾਹਿਗੁਰੂ। ਫਿਰ ਕੀ ਹੋਏਗਾ? ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਏ। ਪੜੋ ਨਾ ਕੋ ਬੈਰੀ ਨਹੀਂ ਵੇਗਾਨਾ ਸਗਲ ਸੰਗ। ਪੜੋ ਸੋਏ ਅਚਿੰਤਾ ਜਾਗ ਚਿੰਤਾ ਜਹਾਂ ਕਹਾਂ ਪ੍ਰਭ। ਮਹਾਰਾਜ ਫਿਰ ਕੀ ਹੋਏਗਾ? ਕਹਿੰਦੇ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ। ਪੜੋ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ। ਜਦੋਂ ਸੁਰਤ ਸ਼ਬਦ ਨਾਲ ਜੁੜ ਗਈ, ਫਿਰ ਸੁੱਖ ਹੀ ਸੁੱਖ। ਲੋਕਾਂ ਦੀਆਂ ਗੱਲਾਂ ਯਾਦ ਨਹੀਂ ਰਹਿਣੀਆਂ ਤੁਹਾਨੂੰ। ਮੈਨੂੰ ਕਿਸੇ ਨੇ ਕੀ ਕਿਹਾ, ਉਹਨੇ ਮੈਨੂੰ ਮਾੜਾ ਸ਼ਬਦ, ਇਹ ਚੀਜ਼ਾਂ ਯਾਦ ਹੀ ਨਹੀਂ ਰਹਿਣਗੀਆਂ। ਮਨ ਸੁਖੀ ਹੋ ਜਾਏਗਾ।